ਜੈ ਵਲੀਆਂ ਦੀ। ਬਾਬਾ ਮਾਨ ਸ਼ਾਹ ਦੀ ਜਗ੍ਹਾ ਤੇ ਅੱਜ ਮੇਲਾ ਜੀ, ਅਸੀਂ ਉੱਥੇ ਛਬੀਲ ਲਾ ਰਹੇ ਹਾਂ ਹਰ ਸਾਲ ਦੀ ਤਰ੍ਹਾਂ। ਹੁੰਮ ਹੁਮਾ ਕੇ ਪਹੁੰਚੋ ਇੱਥੇ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਇਸ ਮੇਲੇ ਦੀਆਂ। ਤੁਹਾਨੂੰ ਪਰਿਵਾਰ ਨੂੰ ਸਾਡੇ ਵੱਲੋਂ ਮੁਬਾਰਕਾਂ ਸਾਰਿਆਂ ਨੂੰ ਮੇਲੇ ਦੀਆਂ। ਜੈ ਮਸਤਾਂ ਦੀ, ਜੈ ਵਲੀਆਂ ਦੀ, ਜੈ ਬਾਬਾ ਮਾਨ ਸ਼ਾਹ ਜੀ। ਦਰਬਾਰ ਕੀ ਜੈ।
ਇੱਕ ਵਾਰੀ ਹੋਰ ਕਹਿ।
ਜੈ।
ਦਰਬਾਰ ਬਾਬਾ ਮਾਣ ਸ਼ਾਹ ਵਲੀ ਜੀ ਦੇ ਪ੍ਰਗਟ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਤੇ ਸਮੂਹ ਨਗਰ ਪਿੰਡ ਖੁਰਸ਼ੈਦਪੁਰ ਸਮੂਹ ਕਮੇਟੀ ਵੱਲੋਂ ਬਹੁਤ ਧੂਮ-ਧਾਮ ਨਾਲ ਦਰਬਾਰ ਬਾਬਾ ਮਾਣ ਸ਼ਾਹ ਵਲੀ ਜੀ ਦਾ ਮੇਲਾ ਹਰ ਸਾਲ ਦੀ ਤਰ੍ਹਾਂ ਮਨਾਇਆ ਜਾ ਰਿਹਾ ਔਰ ਸਾਡੇ ਨਗਰ ਦੇ ਛੋਟੇ-ਛੋਟੇ ਬੱਚਿਆਂ ਨੇ ਦਰਬਾਰ ਦੇ ਲਈ ਔਰ ਆਈ ਹੋਈ ਸੰਗਤ ਦੇ ਲਈ ਛਬੀਲ ਦਾ ਲੰਗਰ ਲਾਇਆ ਆ ਤੇ ਇਹਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਨੂੰ ਵੀ ਲੱਖ ਲੱਖ ਵਧਾਈ ਦਿੰਦੇ ਹਾਂ। ਕਿਉਂ ਖੇਤਾਂ 'ਚ ਬਹਾਰ ਹੋਵੇ, ਦਿਲਾਂ 'ਚ ਪਿਆਰ ਹੋਵੇ, ਉੱਜੜੇ ਨੂੰ ਮਿਲ ਜਾਵੇ ਥਾਂ ਸਾਈਆਂ ਮੇਰਿਆ, ਇਹੀਓ ਵੱਸ ਮੇਰੀ ਹੈ ਦੁਆ ਸਾਈਆਂ ਮੇਰਿਆ। ਖੇਤਾਂ ਵਿੱਚ ਮੱਕੀ ਹੋਵੇ, ਹਰ ਇੱਕ ਦੀ ਤਰੱਕੀ ਹੋਵੇ, ਗਾਂ ਪਿੱਛੇ ਵੱਛੀ ਹੋਵੇ, ਦੁਖੀ ਹੋਵੇ ਨਾ ਕਿਸੇ ਦੀ ਮਾਂ ਸਾਈਆਂ ਮੇਰਿਆ, ਇਹੀਓ ਵੱਸ ਮੇਰੀ ਹੈ ਦੁਆ ਸਾਈਆਂ ਮੇਰਿਆ, ਇਹੀਓ ਵੱਸ ਮੇਰੀ ਹੈ ਦੁਆ ਸਾਈਆਂ ਮੇਰਿਆ। ਦਰਬਾਰ ਬਾਬਾ ਮਾਣ ਸ਼ਾਹ ਵਲੀ ਸਰਕਾਰ, ਦਰਬਾਰ ਬਾਬਾ ਬੋਹੜਾਂ ਵਾਲੀ ਸਰਕਾਰ, ਦਰਬਾਰ ਬਾਬਾ ਮਨੀ ਸ਼ਾਹ ਸਰਕਾਰ ਤੇ ਸਾਰਿਆਂ ਦੀ ਰਹਿਮਤ ਸਦਕਾ ਸਾਡੇ ਪਿੰਡ ਖੁਰਸ਼ੈਦਪੁਰ ਵਿੱਚ ਇਹ ਮੇਲਾ ਮਨਾਇਆ ਜਾਂਦਾ ਆ। ਤੇ ਬਹੁਤ ਧੰਨਵਾਦ ਆਈ ਹੋਈ ਸੰਗਤ ਦਾ, ਸਾਰੀਆਂ ਸੰਗਤਾਂ ਦਾ ਔਰ ਸਾਡੇ ਦਵਿੰਦਰ ਭਾਜੀ ਜਿਹੜੇ ਨਿਆਣਿਆਂ ਦੇ ਨਾਲ ਮੋਢੇ ਨਾਲ ਮੋਢਾ, ਸਿਰ ਤੇ ਹੱਥ ਰੱਖ ਕੇ ਉਹਨਾਂ ਦੇ ਉਤਸ਼ਾਹ ਦੇ ਨਾਲ ਤੇ ਸਾਰਿਆਂ ਨੂੰ ਸੇਵਾ ਕਰਨ ਦਾ ਮੌਕਾ ਦਿੰਦੀ ਆ ਸਮੂਹ ਕਮੇਟੀ। ਜੈਕਾਰਾ ਬਾਬਾ ਮਾਣ ਸ਼ਾਹ ਵਲੀ ਜੀ ਦਾ। ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਲਾਡੀ ਸਾਈਂ ਜੀ ਦਾ।
ਸੁਖਦੇਵ ਤੇਜੀ ਜੀ, ਉਹ ਵੀ ਪਲੀਜ਼ ਮੰਚ ਦੇ ਥੋੜਾ ਨਜ਼ਦੀਕ ਆਏ।